ਕਹਿੰਦੇ ਆ ਜੇ ਕਿਸੇ ਵੀ ਕੌਮ ਦੇ ਭਵਿੱਖ ਨੂੰ ਅੱਜ ਜਾਣਨਾ ਹੋਵੇ ਤੇ ਉਹਦੇ 15 ਤੋਂ 25 ਸਾਲ ਦੇ ਬਰੈਕਟ ਵਾਲੀ ਨੌਜਵਾਨੀ ਦਾ ਮਾਈਂਡਸੈਟ ਪੜ੍ਹ ਲਓ ਜਾਂ ਉਹਦੇ ਮਨੋਬਿਰਤੀ ਨੂੰ ਜਾਣ ਲਓ ਤੇ ਕੌਮ ਦਾ ਭਵਿੱਖ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਨੌਜਵਾਨੀ ਨੂੰ ਕੌਮ ਦੀ ਰੀੜ੍ਹ ਦੀ ਹੱਡੀ ਵੀ ਆਖਿਆ ਜਾਂਦਾ ਹੈ। ਤੇ ਜੇ ਸਿੱਖ ਕੌਮ ਦੀ ਨੌਜਵਾਨੀ ਦੀ ਗੱਲ ਕਰੀਏ ਤੇ ਸਾਨੂੰ ਇਹ ਨੌਜਵਾਨੀ ਟਿਕਟੌਕ ਦੇ ਉੱਤੇ ਨੱਚਦੀ ਹੋਈ ਵਿਖਦੀ ਹੈ। ਸਾਨੂੰ ਇਹ ਨੌਜਵਾਨੀ ਆਪਣੇ ਨਸਾਂ ਦੇ ਵਿੱਚ ਟੀਕੇ ਲਾਉਂਦੀ ਹੋਈ ਵਿਖਦੀ ਹੈ। ਆਪਣੀ ਧਰਤੀ ਨੂੰ ਛੱਡਣ ਦੇ ਲਈ ਕਾਹਲੀ ਆਈਲੈਟਸ ਸੈਂਟਰਾਂ ਦੇ ਬਾਹਰ ਲਾਈਨਾਂ ਦੇ ਵਿੱਚ ਖੜ੍ਹੀ ਹੋਈ ਵਿਖਦੀ ਹੈ। ਇਹ ਨੌਜਵਾਨੀ ਆਪਣੇ ਆਦਰਸ਼, ਆਪਣੇ ਆਈਡਲਸ ਤੇ ਰੋਲ ਮਾਡਲ ਉਹਨਾਂ ਕਲਾਕਾਰਾਂ ਨੂੰ ਬਣਾਉਂਦੀ ਹੈ ਜਿਨ੍ਹਾਂ ਦੇ ਵਿੱਚੋਂ 95% ਐਸੇ ਲੋਕ ਨੇ ਜਿਹੜੇ ਨਸ਼ਾ, ਨੰਗੇਜ, ਫੁਕਰੀ ਤੇ ਭੂੰਡ ਆਸ਼ਕੀ ਦੇ ਉੱਤੇ ਗੀਤ ਬਣਾਉਂਦੇ ਨੇ, ਸਾਡੇ ਧੀਆਂ ਭੈਣਾਂ ਦੇ ਉੱਤੇ ਗੀਤ ਬਣਾਉਂਦੇ ਨੇ। ਉਹ ਨੌਜਵਾਨੀ ਜਿਹੜੀ ਕੌਮ ਦੇ ਭਵਿੱਖ ਦੇ ਲਈ ਇੰਟੈਲੈਕਚੁਅਲਸ ਵਾਂਗ ਫੈਸਲੇ ਲੈਣ ਦੀ ਬਜਾਏ, ਸਿੱਖ ਨੀਤੀ ਨੂੰ ਵਰਤਣ ਦੀ ਬਜਾਏ ਅੱਜ ਇਮੋਸ਼ਨਲ ਫੈਸਲਿਆਂ ਦਾ ਸ਼ਿਕਾਰ ਹੁੰਦੀ ਨਜ਼ਰ ਆਉਂਦੀ ਹੈ। ਜੇ ਅਸੀਂ ਇਹ ਸਾਰਾ ਕੁਝ ਵਾਚੀਏ ਤੇ ਕੌਮ ਦਾ ਭਵਿੱਖ ਕੋਈ ਬਹੁਤਾ ਵਧੀਆ ਨਜ਼ਰ ਨਹੀਂ ਆਉਂਦਾ। ਇਹ ਸਾਰੇ ਕੁਝ ਦਾ ਕਾਰਨ ਇਹ ਹੈ ਕਿ ਅਸੀਂ ਆਪਦੇ ਇਤਿਹਾਸ ਤੋਂ, ਗੁਰਬਾਣੀ ਤੋਂ, ਆਪਣੇ ਸਿਦਕ ਤੋਂ, ਸਿਧਾਂਤ ਤੇ ਅਸੂਲਾਂ ਤੋਂ, ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਗੁਰਬਾਣੀ ਤੋਂ ਪ੍ਰਾਪਤ ਹੁੰਦੇ ਆ, ਉਹਨਾਂ ਤੋਂ ਅਸੀਂ ਕੋਹਾਂ ਦੂਰ ਚਲੇ ਗਏ ਹਾਂ, ਕੋਹਾਂ ਦੂਰ। ਕੋਈ ਉਹ ਵੀ ਸਮਾਂ ਸੀਗਾ ਜਦੋਂ ਇਹ ਨੌਜਵਾਨੀ ਅੰਦਰੋਂ ਅੰਮ੍ਰਿਤਮਈ ਗੁਰਬਾਣੀ ਦੇ ਨਾਲ ਤੇ ਬਾਹਰੋਂ ਖੰਡੇ ਬਾਟੇ ਦੀ ਪਹੁਲ ਛਕ ਕੇ ਪੰਜਾਂ ਕਕਾਰਾਂ ਨਾਲ ਸ਼ਿੰਗਾਰੀ ਹੁੰਦੀ ਸੀ। ਤੇ ਉਹ ਸਮਾਂ ਸੀਗਾ ਜਦੋਂ ਖਾਲਸੇ ਨੇ ਦੁਨੀਆ ਦੇ ਉੱਤੇ ਆਪਣਾ ਰਾਜ ਕਾਇਮ ਕੀਤਾ, ਜਿਹਦੀਆਂ ਮਿਸਾਲਾਂ ਅੱਜ ਦੁਨੀਆ ਦੇ ਵਿੱਚ ਵੱਖੋ ਵੱਖਰੀ ਯੂਨੀਵਰਸਿਟੀਜ਼ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਨੌਜਵਾਨੋ, ਜੇ ਆਪਾਂ ਆਪਣੀ ਕੌਮ ਦੇ ਭਵਿੱਖ ਨੂੰ ਸੁਰੱਖਿਅਤ ਕਰਨਾ ਚਾਹੁੰਦੇ ਹਾਂ ਤੇ ਚੜ੍ਹਦੀ ਕਲਾ ਵਾਲਾ ਬਣਾਉਣਾ ਚਾਹੁੰਦੇ ਹਾਂ, ਤੇ ਇੱਕ ਤਾਂ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਗੁਰਮਤਿ ਨਾਲ ਜੁੜੀਏ, ਰਹਿਤ ਦੇ ਨਾਲ ਜੁੜੀਏ। ਮਹਾਰਾਜ ਕਹਿੰਦੇ ਆ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਤੇ ਨਾਲੇ ਆਪਣੇ ਇਤਿਹਾਸ ਨਾਲ ਜੁੜੀਏ। ਸਾਨੂੰ ਪਤਾ ਲੱਗੇਗਾ ਕਿ ਸਾਡਾ ਕਿਰਦਾਰ ਕੀ ਹੋਣਾ ਚਾਹੀਦਾ ਹੈ, ਸਾਡੇ ਫੈਸਲੇ ਲੈਣ ਦੀ ਨੀਤੀ ਕੀ ਹੋਣੀ ਚਾਹੀਦੀ ਹੈ ਤੇ ਸਾਡਾ ਸ਼ਕਤੀ ਦਾ ਸਰੋਤ ਕੀ ਹੋਣਾ ਚਾਹੀਦਾ ਹੈ। ਫੇਰ ਜਾ ਕੇ ਸਾਡੀ ਕੌਮ ਦੀ ਚੜ੍ਹਦੀ ਕਲਾ ਨੂੰ ਕਦੀ ਕੋਈ ਰੋਕ ਨਹੀਂ ਸਕੇਗਾ।